Airbnb ਤੇ V R B O ਵਰਗੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਨਵੇਂ ਥੋੜ੍ਹੇ ਸਮੇਂ ਦੇ ਕਿਰਾਏ ਦੇ ਨਿਯਮ B C ਦੇ ਵਿੱਚ ਬੁੱਧਵਾਰ ਨੂੰ ਲਾਗੂ ਹੋਣਗੇ। ਪ੍ਰੋਵਿੰਸ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਇੱਥੇ ਰਹਿਣ ਵਾਲੇ ਲੋਕਾਂ ਲਈ ਹੋਰ ਘਰ ਬਣਾਉਣਾ ਚਾਹੁੰਦੇ ਨੇ, ਕਿਉਂਕਿ ਮੌਜੂਦਾ ਸਮੇਂ ਵਿੱਚ B C ਵਿੱਚ ਉੱਨੀ ਹਜ਼ਾਰ ਘਰ ਨੇ ਥੋੜ੍ਹੇ ਸਮੇਂ ਲਈ ਕਿਰਾਏ ਦੇ ਪਲੇਟਫਾਰਮਾਂ ਤੇ ਨੇ। ਇਸ ਲਈ ਪਲੇਟਫਾਰਮਾਂ ਨੂੰ ਉਹਨਾਂ ਦੇ ਡੇਟਾ ਨੂੰ ਸਾਂਝਾ ਕਰਨ ਤੇ ਸੂਚੀਆਂ ਦੀ ਵੀ ਲੋੜ ਹੁੰਦੀ ਹੈ, ਜੋ ਨਿਯਮਾਂ ਦੀ ਤੁਰੰਤ ਪਾਲਣਾ ਨਹੀਂ ਕਰ ਰਹੀਆਂ ਨੇ। ਇਹ ਕਾਨੂੰਨ ਦਸ ਹਜ਼ਾਰ ਤੋਂ ਵੱਧ ਆਬਾਦੀ ਵਾਲੇ ਭਾਈਚਾਰਿਆਂ ਤੇ ਲਾਗੂ ਹੁੰਦਾ ਹੈ ਤੇ ਛੋਟੀਆਂ ਨਗਰਪਾਲਿਕਾਵਾਂ ਜਿਨ੍ਹਾਂ ਨੇ ਚੋਣ ਕੀਤੀ ਹੈ ਜਾਂ ਰਿਜ਼ੋਰਟ ਟਾਊਨ ਵਜੋਂ ਮਨੋਨੀਤ ਕੀਤਾ ਗਿਆ ਹੈ। ਹਾਲਾਂਕਿ Airbnb ਲਈ ਬੋਲਣ ਵਾਲੇ ਨਾਥਨ ਰੋਟਮੈਨ ਦਾ ਕਹਿਣਾ ਹੈ ਕਿ ਦੂਜੇ ਸ਼ਹਿਰ ਜਿਨ੍ਹਾਂ ਨੇ ਇੱਕ ਬਰਾਬਰ ਨਿਯਮ ਲਿਆਂਦੇ ਨੇ, ਉਹਨਾਂ ਨੇ ਰਿਹਾਇਸ਼ ਦੀਆਂ ਕੀਮਤਾਂ ਨੂੰ ਘੱਟ ਨਹੀਂ ਦੇਖਿਆ। ਉਹਨਾਂ ਨੇ ਸਿਰਫ ਹੋਟਲ ਦੀਆਂ ਕੀਮਤਾਂ ਨੂੰ ਵਾਧੇ ਦੇਖਿਆ। ਉਹਨਾਂ ਦੇਖਿਆ ਕਿ ਕ੍ਰਿਸਮਸ ਸੀਜ਼ਨ ਲਈ ਹੋਟਲ ਦੀਆਂ ਕੀਮਤਾਂ ਸਾਲ ਦਰ ਸਾਲ ਵੀਹ ਫੀਸਦੀ ਵਧਦੀਆਂ ਨੇ, ਕਿਉਂਕਿ ਥੋੜ੍ਹੇ ਸਮੇਂ ਲਈ ਕਿਰਾਏ ਤੇ ਲੋਕਾਂ ਲਈ ਹੁਣ ਕੋਈ ਵਿਕਲਪ ਨਹੀਂ ਸੀ। ਇਹ B C ਦੀ ਆਰਥਿਕਤਾ ਤੇ ਵੀ ਪ੍ਰਭਾਵ ਪਾਉਣ ਜਾ ਰਿਹਾ ਹੈ। ਉਹਨਾਂ ਕਿਹਾ ਕਿ ਨਵਾਂ ਕਾਨੂੰਨ ਗੈਰ ਵਾਜਬ ਹੈ। ਉਹਨਾਂ ਕਿਹਾ, ਅਸੀਂ ਲਾਗੂ ਕਰਨ ਦਾ ਸਮਰਥਨ ਕਰਨ ਲਈ ਸਥਾਨਕ ਨਿਯਮਾਂ ਦੇ ਉੱਤੇ ਨਗਰਪਾਲਿਕਾਵਾਂ ਦੇ ਨਾਲ ਕੰਮ ਕਰਨ ਲਈ ਹਮੇਸ਼ਾ ਤਿਆਰ ਰਹੇ ਹਾਂ। ਸੂਬਾਈ ਪੱਧਰ ਤੇ ਕੁਝ ਕਰਨਾ ਜਿੱਥੇ ਤੁਹਾਨੂੰ ਇੱਕ ਲਾਇਸੈਂਸ ਦੀ ਬਜਾਏ ਕੰਮ ਕਰਨ ਲਈ ਦੋ ਲਾਇਸੈਂਸ ਦੀ ਲੋੜ ਹੈ, ਉਹ ਕਿਸੇ ਵੀ ਹੋਰ ਚੀਜ਼ ਤੋਂ ਉਲਟ ਹੈ ਜੋ ਅਸੀਂ ਦੁਨੀਆ ਵਿੱਚ ਦੇਖਿਆ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਨਿਯਮਾਂ ਦੇ ਦੁਆਰਾ ਮਿਊਨਿਸਪਲ ਉਪ ਕਾਨੂੰਨ ਨਿਯਮਾਂ ਨੂੰ ਤੋੜਨ ਵਾਲੇ ਮੇਜ਼ਬਾਨਾਂ ਲਈ ਜੁਰਮਾਨਾ ਡਾਲਰ ਇੱਕ ਹਜ਼ਾਰ ਤੋਂ ਵੱਧ ਕੇ ਡਾਲਰ ਤਿੰਨ ਹਜ਼ਾਰ ਹੋ ਜਾਏਗਾ। B C ਦੀ ਪ੍ਰਾਪਰਟੀ ਰਾਈਟਸ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਕੁਝ ਅਦਾਲਤਾਂ ਦੇ ਵਿੱਚ ਕਾਨੂੰਨ ਨੂੰ ਚੁਣੌਤੀ ਦੇ ਰਿਹਾ ਹੈ, ਇਹ ਕਹਿੰਦੇ ਹੋਏ ਕਿ ਪ੍ਰੋਵਿੰਸ ਨੂੰ ਮੇਜ਼ਬਾਨਾਂ ਤੇ ਮਹਿਮਾਨਾਂ ਦੇ ਵਿਚਕਾਰ ਮੌਜੂਦਾ ਇਕਰਾਰਨਾਮੇ ਨੂੰ ਰੱਦ ਨਹੀਂ ਕਰਨਾ ਚਾਹੀਦਾ। B C N D P ਨੇ ਪਿਛਲੇ ਸਾਲ ਅਕਤੂਬਰ ਵਿੱਚ ਇਹ ਕਾਨੂੰਨ ਪੇਸ਼ ਕੀਤਾ ਸੀ। ਦਸ ਹਜ਼ਾਰ ਤੋਂ ਘੱਟ ਲੋਕਾਂ ਵਾਲੀਆਂ ਕੁਝ ਨਗਰਪਾਲਿਕਾਵਾਂ ਇਸ ਕਾਨੂੰਨ ਨੂੰ ਚੁਣ ਸਕਦੀਆਂ ਨੇ। ਨਵੇਂ ਨਿਯਮਾਂ ਲਈ ਸਹਿਮਤੀ ਦੇਣ ਵਾਲੇ ਭਾਈਚਾਰਿਆਂ ਦੇ ਵਿੱਚ ਟਫੀਨੋ, ਕੈਂਟ, ਗੈਬਰੀਓਲਾ ਆਈਲੈਂਡ, ਬੋਵੇ ਬੋਵੇਨ ਆਈਲੈਂਡ, ਓਸੋਯੋਸ ਤੇ ਪੈਂਬਰਟਨ ਨੇ। ਇੱਕ ਨਵੇਂ ਕਾਨੂੰਨ ਦੇ ਵਿੱਚ ਇੱਕ ਨਵੰਬਰ ਤੋਂ ਲਾਗੂ ਹੁੰਦੇ ਦੇਖਣਗੇ। ਸ਼ਾਰਟ ਰੈਂਟਲ ਨਵੇਂ ਨਿਯਮ ਤੁਹਾਨੂੰ ਪ੍ਰਭਾਵਿਤ ਕਰ ਸਕਦੇ ਨੇ ਜੇਕਰ ਤੁਸੀਂ ਪਹਿਲਾਂ ਹੀ ਗਰਮੀਆਂ ਦੀਆਂ ਰਿਹਾਇਸ਼ਾਂ ਬੁੱਕ ਕਰ ਲਈਆਂ ਨੇ। ਇਹ ਨਿਯਮ ਇੱਕ ਮਈ ਤੋਂ ਲਾਗੂ ਹੋ ਗਏ ਨੇ। ਇਹ ਸਪਸ਼ਟ ਨਹੀਂ ਹੈ ਕਿ ਲਗਭਗ ਸੱਠ ਭਾਈਚਾਰਿਆਂ ਤੋਂ ਕਿੰਨੇ ਥੋੜੇ ਸਮੇਂ ਦੇ ਕਿਰਾਏ ਹੁਣ ਉਪਲਬਧ ਨਹੀਂ ਹੋਣਗੇ ਜਿੱਥੇ ਨਿਯਮ ਲਾਗੂ ਨੇ, ਕਿਉਂਕਿ ਇਹ ਗੱਲ ਤੇ ਨਿਰਭਰ ਕਰਦਾ ਹੈ ਕਿ ਕਿੰਨੀਆਂ ਪ੍ਰਮੁੱਖ ਰਿਹਾਇਸ਼ੀ ਇਕਾਈਆਂ ਹਨ ਅਤੇ ਕਿੰਨੀਆਂ ਜਾਇਦਾਦਾਂ ਨੇ, ਜਿਵੇਂ ਕਿ ਨਿਵੇਸ਼ਕਾਂ ਦੀ ਮਲਕੀਅਤ ਵਾਲੇ ਕੌਂਡੋ। ਨਿਯਮ ਦਸ ਹਜ਼ਾਰ ਜਾਂ ਇਸ ਤੋਂ ਵੱਧ ਵਾਲੇ ਸ਼ਹਿਰਾਂ ਤੇ ਆਪਣੀ ਮਰਜ਼ੀ ਨਾਲ ਚੋਣ ਕਰਨ ਵਾਲੀਆਂ ਨਗਰਪਾਲਿਕਾਵਾਂ ਤੇ ਲਾਗੂ ਹੁੰਦੇ ਨੇ। ਸਥਾਨਕ ਸਰਕਾਰਾਂ ਆਪਣੇ ਉਪ ਨਿਯਮਾਂ ਨੂੰ ਲਾਗੂ ਕਰ ਸਕਦੀਆਂ ਨੇ। ਰੀਅਲ ਏਸਟੇਟ ਉਦਯੋਗ ਦੀਆਂ ਰਿਪੋਰਟਾਂ ਦਾ ਕਹਿਣਾ ਹੈ ਕਿ ਲੋਅਰ ਮੇਨਲੈਂਡ ਦੇ ਆਸੇ-ਪਾਸੇ ਅਪ੍ਰੈਲ ਦੋ ਹਜ਼ਾਰ ਤੇਈ ਦੇ ਮੁਕਾਬਲੇ ਪਿਛਲੇ ਮਹੀਨੇ ਪ੍ਰਾਪਰਟੀ ਸੂਚੀਕਰਨ ਦੀਆਂ ਕੀਮਤਾਂ ਵਧੀਆਂ ਨੇ।
Fraser Valley Real Estate Board ਨੇ ਅਪ੍ਰੈਲ ਦੇ ਵਿੱਚ ਇੱਕ ਹਜ਼ਾਰ ਚਾਰ ਸੌ ਇਕਹੱਤਰ ਮਲਟੀਪਲ ਸੂਚੀਕਰਨ ਸੇਵਾ ਲੈਣ ਦੇਣ ਦਰਜ ਕੀਤੇ ਨੇ। ਜਾਣਕਾਰੀ ਮੁਤਾਬਕ ਮਾਰਚ ਤੋਂ ਅਪ੍ਰੈਲ ਦੇ ਵਿੱਚ ਕੀਮਤਾਂ ਵਿੱਚ ਜ਼ੀਰੋ ਦਸ਼ਮਲਵ ਪੰਜ ਫੀਸਦੀ ਦਾ ਵਾਧਾ ਹੋਇਆ ਹੈ ਤੇ ਪਿਛਲੇ ਸਾਲ ਅਪ੍ਰੈਲ ਦੇ ਮੁਕਾਬਲੇ ਇੱਕ ਦਸ਼ਮਲਵ ਪੰਜ ਫੀਸਦੀ ਵਧਿਆ ਹੈ। ਬੋਰਡ ਦਾ ਕਹਿਣਾ ਹੈ ਕਿ ਜਦੋਂ ਵਿਕਰੀ ਤੋਂ ਐਕਟਿਵ ਸੂਚੀ ਅਨੁਸਾਰ ਬਾਰਾਂ ਫੀਸਦੀ ਤੇ ਵੀਹ ਫੀਸਦੀ ਦੇ ਵਿਚਕਾਰ ਹੋਏ ਤਾਂ ਮਾਰਕੀਟ ਨੂੰ ਜਿਹੜਾ ਉਹ ਠੀਕ ਮੰਨਿਆ ਜਾਂਦਾ ਹੈ। ਪਿਛਲੇ ਮਹੀਨੇ ਇਹ ਅਨੁਪਾਤ ਵੀਹ ਫੀਸਦੀ ਤੱਕ ਪਹੁੰਚ ਗਿਆ ਸੀ। ਇਸ ਦੌਰਾਨ ਗ੍ਰੇਟਰ ਵੈਨਕੂਵਰ ਰੀਅਲਟਰਸ ਨੇ ਰਿਪੋਰਟ ਦਿੱਤੀ ਹੈ ਕਿ ਅਪ੍ਰੈਲ ਦੇ ਵਿੱਚ ਖੇਤਰ ਦੇ ਵਿੱਚ ਰਿਹਾਇਸ਼ੀ ਵਿਕਰੀ ਕੁੱਲ ਦੋ ਹਜ਼ਾਰ ਅੱਠ ਸੌ ਇਕੱਤੀ ਰਹੀ। ਪਿਛਲੇ ਸਾਲ ਅਪ੍ਰੈਲ ਦੇ ਵਿੱਚ ਦਰਜ ਕੀਤੀ ਗਈ ਦੋ ਹਜ਼ਾਰ ਸੱਤ ਸੌ ਇਕਤਾਲੀ ਵਿਕਰੀ ਤੋਂ ਤਿੰਨ ਦਸ਼ਮਲਵ ਤਿੰਨ ਫੀਸਦੀ ਵਾਧਾ ਹੋਇਆ। ਅਪ੍ਰੈਲ ਦੇ ਅੰਕੜਿਆਂ ਦੇ ਵਿੱਚ ਇੱਕ ਹੋਰ ਹੈਰਾਨੀਜਨਕ ਕਹਾਣੀ ਇਹ ਤੱਥ ਹੈ ਕਿ ਕੀਮਤਾਂ ਇੱਕ ਤੋਂ ਦੋ ਫੀਸਦੀ ਮਹੀਨੇ ਦਰ ਮਹੀਨੇ ਦੀ ਰੇਂਜ ਵਿੱਚ ਹਾਲ ਹੀ ਦੇ ਵਾਧੇ ਦੇ ਨਾਲ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਚੜ੍ਹਦੀਆਂ ਰਹਿੰਦੀਆਂ ਨੇ। ਗਰੁੱਪ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸੂਚੀਆਂ ਵਿੱਚ ਵਾਧੇ ਦੇ ਬਾਵਜੂਦ ਵਿਕਰੀ ਸਾਲ ਦਰ ਸਾਲ ਦੇ ਆਧਾਰ ਤੇ ਤਿੰਨ ਫੀਸਦੀ ਵਧੀ ਹੈ। ਗ੍ਰੇਟਰ ਵੈਨਕੂਵਰ ਖੇਤਰ ਵਿੱਚ ਔਸਤ ਵਿਕਰੀ ਮੁੱਲ ਇੱਕ ਦਸ਼ਮਲਵ ਦੋ ਮਿਲੀਅਨ ਤੋਂ ਥੋੜ੍ਹਾ ਵੱਧ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।